ਤੁਹਾਨੂੰ ਫੋਨ ਕੀਤਾ, ਤੁਸੀਂ ਆਏ। ਜੇ ਸਰਪੰਚ ਵਿਚਾਲੇ ਖੁੜਤਾ ਆਇਆ ਹੈ, ਉਹਦੇ ਵੱਲੋਂ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ ਸਰਪੰਚ ਦੇ ਥੱਪੜ ਮਾਰ ਦੋ। ਦੱਸੋ ਕਿਹੜੀ ਕਿਤਾਬ ਵਿੱਚ ਲਿਖਿਆ?
ਨਹੀਂ ਹੈਗੀ ਯਾਰ।
ਕਿਉਂ ਥੱਪੜ ਕਿਉਂ ਮਾਰਿਆ ਯਾਰ?
ਇਹਨੇ ਮੇਰੇ ਮਗਰੋਂ ਮਾਰਤੀ, ਨਾਲ ਥੱਪੜ ਮਾਰਤਾ ਮੇਰੇ।
ਇੱਕ
ਕਿਹਨੇ ਮਾਰਿਆ? ਕਿਹਨੇ ਮਾਰਿਆ?
ਆਹ ਦੇਖੋ ਜਿਹੜਾ ਮੁਲਾਜ਼ਮ ਹੈ ਜੀ। ਜੇ ਕਿਸੇ ਇਨਸਾਨ ਨੇ ਗਲਤੀ ਕੀਤੀ ਹੈ, ਕਿਸੇ ਨੇ ਗਲਤੀ ਕੀਤੀ ਨਾ, ਤੇ ਅਸੀਂ ਪੰਚਾਇਤ ਦੇ ਵਿੱਚ ਉਹਨੂੰ ਥੱਪੜ ਮਾਰਨ ਦੀ ਵੀ ਨਹੀਂ ਇਜਾਜ਼ਤ ਦਿੰਦੇ ਫਿਰ ਦੁਬਾਰਾ ਉਹਦੀ ਗਲਤੀ ਤੇ ਥੱਪੜ ਮਾਰ।
ਸੋ ਇਹ ਵੀਡੀਓ ਜੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖੀ ਹੈ, ਇਹ ਕੋਈ ਫਿਲਮੀ ਸੀਨ ਨਹੀਂ, ਬਲਕਿ ਅਸਲੀਅਤ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ASI ਨੇ ਸਰਪੰਚ ਦੇ ਥੱਪੜ ਜੜ ਦਿੱਤਾ ਹੈ। ਆਖਿਰ ਅਜਿਹਾ ਕੀ ਹੋ ਗਿਆ ਸੀ ਕਿ ASI ਨੂੰ ਸਰਪੰਚ ਦੇ ਥੱਪੜ ਜੜਨਾ ਪੈ ਗਿਆ? ਸੋ ਤੁਹਾਨੂੰ ਸਾਰਾ ਮਾਮਲਾ ਜਿਹੜਾ ਵਿਸਥਾਰ ਦੇ ਨਾਲ ਵੀ ਸਮਝਾ ਦਿੰਨੇ ਆ। ਦਰਅਸਲ ਘਰੇਲੂ ਮਸਲਾ ਨਿਬੇੜਨ ਗਏ ਸਰਪੰਚ ਦੇ ASI ਨੇ ਥੱਪੜ ਮਾਰ ਦਿੱਤਾ ਹੈ, ਜਿਸ ਤੋਂ ਬਾਅਦ ਇਹ ਮਾਮਲਾ ਜਿਹੜਾ ਭਖ ਗਿਆ ਤੇ ਕਰੀਬ ਸੱਤ ਪਿੰਡਾਂ ਦੇ ਸਰਪੰਚਾਂ ਅਤੇ ਪਿੰਡ ਵਾਸੀਆਂ ਨੇ ਪੁਲਿਸ ਚੌਂਕੀ ਨੂੰ ਘੇਰਾ ਪਾ ਲਿਆ। ਸੋ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ASI ਨੂੰ ਸਸਪੈਂਡ ਵੀ ਕਰ ਦਿੱਤਾ ਤੇ ਵਿਭਾਗੀ ਇਨਕੁਆਰੀ ਦੇ ਆਦੇਸ਼ ਵੀ ਜਾਰੀ ਕਰ ਦਿੱਤੇ ਨੇ। ਸੋ ਮਾਮਲਾ ਅਬੋਹਰ ਦੇ ਪਿੰਡ ਸੀਡ ਫਾਰਮ ਪੱਕਾ ਦਾ ਹੈ, ਜਿੱਥੇ ਸਰਪੰਚ ਸ਼ਿੰਦਰਪਾਲ ਸਿੰਘ ਪਿੰਡ ਦੇ ਇੱਕ ਘਰ ਦੇ ਵਿੱਚ ਪਰਿਵਾਰਕ ਮਸਲਾ ਸੁਲਝਾਉਣ ਦੇ ਲਈ ਗਏ ਸਨ, ਤਾਂ ਮੌਕੇ ਦੇ ਉੱਤੇ ਇੱਕ ਮਹਿਲਾ ਵੱਲੋਂ ਇੱਕ ਸੌ ਬਾਰਾਂ ਨੰਬਰ ਦੇ ਉੱਤੇ ਫੋਨ ਕੀਤਾ ਗਿਆ, ਤਾਂ ਇੱਕ ASI ਪੱਪੂ ਰਾਮ ਆਪਣੇ ਨਾਲ ਇੱਕ ਮੁਲਾਜ਼ਮ ਲੈ ਕੇ ਆ ਮੌਕੇ ਦੇ ਉੱਤੇ ਪਹੁੰਚ ਗਿਆ। ਤਾਂ ਉਸਨੇ ਘਰ ਦੇ ਅੰਦਰ ਦਾਖਲ ਹੁੰਦੇ ਹੀ ਮਸਲਾ ਸੁਲਝਾਉਣ ਆਏ ਸਰਪੰਚ ਸ਼ਿੰਦਰਪਾਲ ਸਿੰਘ ਦੇ ਥੱਪੜ ਜੜ ਦਿੱਤਾ, ਜਿਸ ਤੋਂ ਬਾਅਦ ਇਹ ਮਾਮਲਾ ਜਿਹੜਾ ਵੱਧ ਗਿਆ ਤੇ ਸਰਪੰਚ ਦੇ ਥੱਪੜ ਮਾਰੇ ਜਾਣ ਦੀ ਗੱਲ ਅੱਗ ਵਾਂਗ ਇਲਾਕੇ ਦੇ ਵਿੱਚ ਫੈਲ ਗਈ। ਸੋ ਪਿੰਡ ਵਾਸੀ ਇਕੱਠੇ ਹੋਣ ਲੱਗੇ ਤੇ ਇੰਨੇ ਦੇ ਵਿੱਚ ASI ਆਪਣੇ ਸਾਥੀ ਮੁਲਾਜ਼ਮ ਦੇ ਨਾਲ ਚੌਂਕੀ ਸੀਡ ਫਾਰਮ ਪਹੁੰਚ ਗਿਆ। ਸੋ ਲੋਕ ਅਤੇ ਨਾਲ ਲੱਗਦੇ ਕਰੀਬ ਸੱਤ ਪਿੰਡਾਂ ਦੇ ਸਰਪੰਚ ਵੀ ਪਹੁੰਚ ਗਏ ਤੇ ਮਾਮਲਾ ਵਿਗੜਦਾ ਦੇਖ ਥਾਣਾ ਸਿਟੀ ਅਬੋਹਰ ਦੇ ਮੁਖੀ ਮਨਿੰਦਰ ਸਿੰਘ ਵੀ ਪੁਲਿਸ ਟੀਮ ਦੇ ਨਾਲ ਪਹੁੰਚ ਚੁੱਕੇ ਸਨ ਅਤੇ ਉਹਨਾਂ ਵੱਲੋਂ ਉੱਚ ਅਧਿਕਾਰੀਆਂ ਨੂੰ ਇਸ ਸਾਰੀ ਘਟਨਾਕ੍ਰਮ ਬਾਰੇ ਸੂਚਿਤ ਵੀ ਕਰ ਦਿੱਤਾ ਗਿਆ। ਸੋ ਥਾਣਾ ਮੁਖੀ ਨੇ ਦੱਸਿਆ ਕਿ ਪੁਲਿਸ ਵੱਲੋਂ ਤੁਰੰਤ ਉਕਤ ASI ਪੱਪੂ ਰਾਮ ਨੂੰ ਸਸਪੈਂਡ ਕਰਕੇ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਇਹ ਮਾਮਲਾ ਜਿਹੜਾ ਅਬੋਹਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ASI ਨੇ ਸਰਪੰਚ ਦੇ ਥੱਪੜ ਮਾਰ ਦਿੱਤਾ ਹੈ। ਹਾਲਾਂਕਿ ਸਰਪੰਚ ਹੈ ਜਿਹੜਾ ਉਹ ਕਿਸੇ ਮਸਲੇ ਨੂੰ ਲੈ ਕੇ ਇੱਕ ਘਰ ਦੇ ਵਿੱਚ ਪਹੁੰਚਿਆ ਸੀ ਤੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਸਰਪੰਚ ਵੱਲੋਂ ਕੀਤੀ ਜਾਣੀ ਸੀ, ਪਰੰਤੂ ਉਕਤ ਮਹਿਲਾ ਨੇ ਜਦੋਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਤਾਂ ਮੌਕੇ ਦੇ ਉੱਤੇ A S I ਪਹੁੰਚ ਗਿਆ। ਤਾਂ ਇੰਨੇ ਦੇ ਵਿਚਕਾਰ ਹੀ A S I ਨੇ ਸਰਪੰਚ ਦੇ ਥੱਪੜ ਜੜ ਦਿੱਤਾ ਤੇ ਕਾਫੀ ਬਹਿਸਬਾਜ਼ੀ ਵੀ ਹੋਈ ਤੇ ਇਹ ਮਾਮਲਾ ਬਾਅਦ ਦੇ ਵਿੱਚ ਗਰਮਾ ਗਿਆ। ਸੋ ਅਕਸਰ ਹੀ ਜਦੋਂ ਕੋਈ ਘਰੇਲੂ ਝਗੜੇ ਹੁੰਦੇ ਨੇ ਤਾਂ ਪਿੰਡਾਂ ਦੀ ਪੰਚਾਇਤ ਵੱਲੋਂ ਇਹ ਝਗੜੇ ਨਿਬੇੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਹ ਸਰਪੰਚ ਵੀ ਘਰੇਲੂ ਝਗੜਾ ਨਿਬੇੜਨ ਗਿਆ ਸੀ, ਪਰੰਤੂ ਜਿਸ ਘਰ ਦੇ ਵਿੱਚ ਝਗੜਾ ਹੁੰਦਾ ਹੈ ਉੱਥੋਂ ਦੀ ਮਹਿਲਾ ਨੇ ਪਹਿਲਾਂ ਹੀ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਨੂੰ ਸੂਚਿਤ ਕੀਤਾ ਹੁੰਦਾ, ਤਾਂ A S I Pappu Ram ਝਗੜਾ ਨਿਬੇੜਨ ਦੇ ਲਈ ਪਹੁੰਚਦੇ ਨੇ, ਪਰ ਜਦੋਂ ਸਰਪੰਚ ਝਗੜਾ ਨਿਬੇੜਨ ਦੇ ਲਈ ਪਹੁੰਚਦਾ ਤਾਂ A S I ਵੱਲੋਂ ਸਰਪੰਚ ਦੇ ਹੀ ਥੱਪੜ ਜੜ ਦਿੱਤਾ ਗਿਆ। ਹਾਲਾਂਕਿ ਇਹ ਥੱਪੜ ਕਿਉਂ ਮਾਰਿਆ ਗਿਆ ਤੇ ਇਸ ਦੀ ਜਾਂਚ ਪੜਤਾਲ ਫਿਲਹਾਲ ਹੋ ਰਹੀ ਹੈ ਤੇ A S I Pappu Ram ਨੂੰ ਫਿਲਹਾਲ ਸਸਪੈਂਡ ਕਰਕੇ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸੀਟ ਫਾਰਮ ਪੱਕਾ ਸਿੰਦਰਪਾਲ ਸਰਪੰਚ ਹੈ ਜੀ। ਮੈਂ ਮਾਮਲਾ ਹੈ ਜੀ, ਦੋਨਾਂ ਜੀਆਂ ਦਾ ਝਗੜਾ ਸੀ ਜੀ ਇੱਥੇ ਢਾਣੀ, ਤੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਗਿਆ। ਉਹਨੇ ਬੱਚਿਆਂ ਨੂੰ ਆਪਦੇ ਨੂੰ ਕੁੱਟ ਕੇ ਬਾਹਰ ਕੱਢਤਾ ਸੀ, ਬੱਚਿਆਂ ਨੂੰ ਬਾਹਰ ਕੱਢਤਾ ਕੁੱਟ ਕੇ, ਤੇ ਮੈਂ ਸਮਝਾਈ ਜਾਂਦਾ ਸੀ ਜੀ। ਤੇ ਉਹਨਾਂ ਲੇਡੀਜ਼ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ, ਉਹ ਕੰਮ ਤੇ ਸੀਗੇ, ਤੇ ਉਧਰੋਂ ਬਾਅਦ ਇਹ ਆ ਗਿਆ, ਉਹਨੂੰ ਹਜੇ ਅੰਦਰੋਂ ਬਾਹਰ ਆਈ ਜਾਂਦਾ, ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ ਦੱਸਿਆ ਨਹੀਂ, ਗਾਲੀ ਗਲੋਚ ਕਰਕੇ ਮੇਰੇ ਹੱਥ ਚਪੇੜ ਮਾਰੀ ਹੈ ਜੀ। ਹਾਂਜੀ, ਇਹ ਹੈਗਾ ਜੀ ਪੱਪੂ ਰਾਮ ਜੀ।
ਇਹ ਸਹੀ ਪੱਪੂ ਰਾਮ ਹੈ।
ਬਹੁਤ ਜ਼ਿਆਦਾ ਨਜਾਇਜ਼ ਕਰੀ ਹੈ ਜੀ, ਤੇ ਮੈਂ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਜੀ। ਹਾਂਜੀ ਹਾਂਜੀ, ਇੱਥੋਂ ਦੇਖਦੇ ਹਾਂ ਜੀ, ਨਹੀਂ ਤਾਂ
ਮੈਡੀਕਲ ਨਸ਼ਾ ਖਤਮ
ਜੇ ਕਾਰਵਾਈ ਨਾ ਕੀਤੀ ਤਾਂ ਅਸੀਂ ਧਰਨਾ ਲਾਵਾਂਗੇ।
ਇਹ ਤਾਂ ਹੁਣ ਵੇਖ ਹੀ ਲਿਆ ਸਰ ਤੁਸੀਂ ਰਿਸ਼ਤਾ ਇਹਨਾਂ ਦਾ ਜਿਹੜਾ ਕਿ। ਹਾਂਜੀ, ਹਾਂਜੀ, ਬਹੁਤ ਵੱਡਾ ਜੀ।
ਬਹੁਤ ਵੱਡਾ ਜੀ।
ਜੇ ਕਾਰਵਾਈ ਨਹੀਂ ਹੁੰਦੀ, ਇੱਥੋਂ ਸਸਪੈਂਡ ਨਹੀਂ ਕਰਦੇ, ਅਸੀਂ ਇੱਥੇ ਧਰਨਾ ਲਾਵਾਂਗੇ ਜੀ।
ਗੁਰਦੇਵ ਸਿੰਘ ਬੱਗੂ ਜੀ, ਊਧਮ ਸਿੰਘ ਨਗਰ ਦੇ ਸਰਪੰਚ ਜੀ।
ਅੱਛਾ, ਹਾਂਜੀ, ਕੀ ਹੋਇਆ ਕੀ ਹੈ?
ਦੇਖੋ ਜੀ, ਘਰ ਦਾ ਘਰੇਲੂ ਮਸਲਾ ਸੀ। ਹੁਣ ਜੇ ਘਰ ਦਾ ਮਸਲਾ ਹੋਊਗਾ, ਸਰਪੰਚ ਸਾਹਿਬ ਨੂੰ ਤਾਂ ਬੁਲਾਉਣਗੇ ਹੀ ਬੁਲਾਉਣਗੇ। ਸਰਪੰਚ ਸਾਹਿਬ ਆਦੇ ਕੰਮ ਕਾਰ ਛੱਡ ਕੇ ਸਪੈਸ਼ਲ ਉੱਥੇ ਬਣਾਦੇ ਮਸਲੇ 'ਚ ਗਿਆ ਘਰੇਲੂ ਕੰਮ ਦੇ ਵਿੱਚ। ਉਹ ਤੇ ਮੌਕੇ ਤੇ ਉਹਨਾਂ ਇੱਕ ਸੌ ਬਾਰਾਂ ਤੇ ਵੀ ਕੰਪਲੇਂਟ ਕੀਤੀ ਹੋਈ ਸੀ ਜੀ, ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਇਹ ਸਰਪੰਚ ਸਾਹਿਬ ਸਗੋਂ ਜਦੋਂ ਇਹ ਪੁਲਿਸ ਵਾਲੇ ਮੁਲਾਜ਼ਮ ਉਤਰਿਆ, ਉਹਨਾਂ ਨੂੰ ਇੰਨੀ ਸਰਪੰਚ ਸਾਹਿਬ ਨੇ ਤਮੀਜ਼ ਨਾਲ ਬੋਲਿਆ ਵੀ ਆਓ ਸਰ, ਆਓ ਸਰ ਕਿਹਾ ਉਹਨਾਂ ਨੇ ਸਰਪੰਚ ਸਾਹਿਬ ਨੇ, ਤੇ ਉਤਰਦਿਆਂ ਸਰ ਅੰਦਰ ਲੈ ਕੇ ਗਏ। ਜਦੋਂ ਵਾਪਸੀ ਨਿਕਲੇ ਤਾਂ ਪਿੱਛੋਂ ਵੱਢ ਕੇ ਮਾਰੀ ਜੀ ਚਪੇੜ। ਦੱਸੋ ਵੇ ਕੋਈ ਰਾਈਟ ਬਣਦਾ ਚਪੇੜ ਮਾਰਨ ਦਾ ਸਰਪੰਚ ਸਾਹਿਬ ਨੂੰ? ਫਿਰ ਕਹਿੰਦੇ ਆ ਮੈਨੂੰ ਪਤਾ ਨਹੀਂ ਸੀਗਾ ਤੁਸੀਂ ਸਰਪੰਚ ਦੇ। ਮੰਨ ਲਓ ਤੁਹਾਨੂੰ ਪਤਾ ਸਰਪੰਚ ਨਹੀਂ ਹੈਗੇ ਆ, ਤੇ ਆਮ ਵੀ ਤੁਸੀਂ ਪਬਲਿਕ ਨੂੰ ਕਿਵੇਂ ਚਪੇੜ ਮਾਰ ਦੋਗੇ ਜੀ? ਇਹ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ? ਇਹ ਤੋਂ ਤਾਂ ਸਰਕਾਰ ਕਹਿੰਦੀ ਵੀ ਇਨਸਾਫ ਮਿਲੂਗਾ, ਕਾਹਦਾ ਇਨਸਾਫ ਹੈ ਜੀ? ਫਿਰ ਜੇ ਇਹ 'ਚ ਅਸੀਂ ਫਿਰ ਦੂਸਰੀ ਗੱਲ ਸੁਣੋ ਸਰ, ਜਿਹੜੀ ਉਹਨਾਂ ਚਪੇੜ ਮਾਰੀ ਹੈ ਨਾ, ਉਸ ਤੋਂ ਬਾਅਦ ਉਹ ਬੜੇ ਬਦਤਮੀਜ਼ੀ ਨਾਲ ਹੀ ਬੋਲਿਆ, ਕਿਉਂਕਿ ਉਦੋਂ ਜੋ ਪੰਚਾਇਤ ਸੀ ਨਾ ਮੌਕੇ ਤੇ, ਮੇਰੇ ਹਿਸਾਬ ਨਾਲ ਕੋਈ ਪੰਜ ਸੱਤ ਦਸ ਜਣੇ ਹੋਣਗੇ ਮੌਕੇ ਦੀ ਪੰਚਾਇਤ, ਪੰਚਾਇਤ ਦੇ ਵਿੱਚ ਮਾਰਿਆ, ਕੋਈ ਇਹ ਨਹੀਂ ਇਕੱਲੇ ਨੂੰ ਮਾਰਿਆ ਸਾਈਡ ਤੇ, ਪਰੀ ਪੰਚਾਇਤ 'ਚ ਮਾਰਿਆ। ਫਿਰ ਅਸੀਂ ਪਰ ਉੱਪਰ ਜਦੋਂ ਕੱਟ ਕਰਿਆ, ਉਸ ਤੋਂ ਬਾਅਦ ਥੋੜਾ ਢਿੱਲਾ ਪਿਆ ਵੀ ਇਹਨੂੰ ਪਤਾ ਲੱਗ ਗਿਆ ਵੀ ਉਹ ਪਿੰਡ ਦੇ ਕਾਫੀ ਯਾਰ ਪਬਲਿਕ ਇਕੱਠੀ ਹੋ ਜਾਂਦੀ। ਅਸੀਂ ਚਾਹੁੰਦੇ ਇਨਸਾਫ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਅਗਰ ਮੌਕੇ ਤੇ ਐਸਓ ਸਾਹਿਬ ਪਹੁੰਚੇ, ਜੇ ਮੌਕੇ ਤੇ ਇਸ ਟਾਈਮ ਪਰਚਾ ਨਹੀਂ ਕੱਢਦੇ ਤੁਰੰਤ ਹੁਣੇ, ਜੇ ਕਿਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਨਹੀਂ ਕਰਦੇ, ਤਾਂ ਅਸੀਂ ਇਸ ਟਾਈਮ ਇੱਥੇ ਦਰ- ਦਰੀਆਂ ਵਿਛਾ ਕੇ ਧਰਨਾ ਲਾਵਾਂਗੇ ਜੀ, ਤੇ ਅਸੀਂ ਪਬਲਿਕ ਦੇ ਜਿਹੜਾ ਵੀ ਬਣੇਗਾ ਕਾਰਵਾਈ ਮੰਗਦੇ ਆ ਜੀ, ਬਸ ਮੇਨ ਜੋ ਹੈ ਜੀ।
ਇੱਕ ਸਾਡੇ ਅੱਜ ਸੀਡ ਫਾਰਮ ਏਰੀਏ 'ਚ ਇੱਕ ਇੱਕ ਦੋ ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ, ਜਿਸ ਤੇ ਸਾਡੀ ਅ, ਪੁਲਿਸ ਪਾਰਟੀ ਏਐਸਆਈ ਪੱਪੂ ਰਾਮ ਤੇ ਉਹਦੇ ਨਾਲ ਮੁਲਾਜ਼ਮ ਜਿਹੜੇ ਹੈਗੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕੋਈ ਮਿਸਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ ਸਰਪੰਚ ਦੇ ਨਾਲ ਕੋਈ ਉਹਨਾਂ ਦੀ ਗਲਤਫਹਿਮੀ ਜਾਂ ਉਹਨਾਂ ਨੇ ਹੱਥੋਂ ਪਾਈ ਕੀਤੀ, ਜਿਸ ਸੰਬੰਧੀ ਅਸੀਂ ਉਹਦਾ ਬਣਦਾ ਮੌਕੇ 'ਤੇ ਹੀ ਪਹੁੰਚ ਕੇ ਸਾਰੀ ਜਿਹੜੇ ਦੋਨੇ ਧਿਰਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ, ਜਿਸ 'ਚ ਉਹਦਾ ਹੁਣੇ ਉਹਨਾਂ ਡਿਪਾਰਟਮੈਂਟਲ ਐਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ।